ਇੰਨੀ ਆਸ਼ੀਰਵਾਦ ਪ੍ਰਾਪਤ ਧਰਤੀ ਦੁਨੀਆ ਤੇ ਨਹੀਂ ਹੈਗੀ ਕਿਤੇ, ਫਿਰ ਵੀ ਛੱਡ ਛੱਡ ਕੇ ਭੱਜੀ ਜਾਂਦੇ ਆ। ਹੁਣ ਕਿਵੇਂ ਕੰਮ ਹੋਣ ਲੱਗ ਗਏ? ਨੀਅਤ ਸਾਫ਼ ਚਾਹੀਦੀ ਹੈ ਬਸ। ਜੇ ਨੀਅਤ ਖਰਾਬ ਹੈ ਤਾਂ ਸਾਰਾ ਕੁਝ ਹੀ ਖਰਾਬ ਹੈ।
ਜੋ ਵੀ ਪੰਜਾਬ ਸਰਕਾਰ ਵੱਲੋਂ ਸਕੀਮਾਂ ਵਗੈਰਾ ਚਲਾਈਆਂ ਗਈਆਂ ਨੇ ਮੱਛੀ ਪਾਲਣ ਦੀਆਂ, ਉਹ ਆਪਣੇ ਮੱਛੀ ਪਾਲਣ ਦਾ ਜੋ ਪ੍ਰੋਜੈਕਟ ਵਗੈਰਾ ਲਵਾਇਆ ਹੋਇਆ ਹੈ ਅਤੇ ਉਸ 'ਤੇ ਬਹੁਤ ਲਾਹੇਵੰਦ ਹੁੰਦਾ ਹੈ। ਉਸ ਨਾਲ ਫਸਲੀ ਚੱਕਰ ਬਦਲਿਆ ਜਾਂਦਾ ਹੈ। ਇਸ ਨਾਲ ਕਿਸਾਨ ਨੂੰ ਬਹੁਤ ਵਧੀਆ ਲਾਹੇਵੰਦ ਧੰਦਾ ਹੈ। ਇਸ ਨਾਲ ਬਹੁਤ ਵਧੀਆ ਕਮਾਈ ਹੁੰਦੀ ਹੈ। ਇਸ 'ਤੇ ਸਾਨੂੰ ਸਬਸਿਡੀ ਵੀ ਮਿਲਦੀ ਹੈ। ਜੋ ਸਾਡਾ ਖਰਚਾ ਹੁੰਦਾ ਸਬਸਿਡੀ ਦੇ ਤੌਰ 'ਤੇ ਉਹ ਸਾਨੂੰ ਚਾਲੀ ਪੰਜਾਹ ਪਰਸੈਂਟ ਸਬਸਿਡੀ ਮਿਲਦੀ ਆ।
ਹਾਂ, ਇਸ ਕਰਕੇ ਪੰਜਾਬ ਸਰਕਾਰ ਦਾ ਜੀ ਧੰਨਵਾਦ ਕਰਦੇ ਹਾਂ। ਸਾਨੂੰ ਸਬਸਿਡੀ ਮੌਕੇ 'ਤੇ ਮਿਲ ਗਈ ਆ, ਸਾਰਾ ਜੋ ਸਾਡਾ ਲਾਗਤ ਆਈ ਆ। ਇਹਦੇ ਕਰਕੇ ਕੰਮ ਬਹੁਤ ਵਧੀਆ, ਮੱਛੀ ਫਾਰਮ ਦਾ ਬਹੁਤ ਵਧੀਆ ਕੰਮ ਆ। ਫਸਲਾਂ ਦੇ ਨਾਲ ਚੱਕਰ ਨਾਲ ਜਦੋਂ ਮਰਜ਼ੀ ਆਪਦਾ ਕੱਢ ਕੇ ਆਪਾਂ ਇਹਨਾਂ ਨੂੰ ਸੇਲ ਸੇਲ ਕਰਨ ਦੇ ਵਿੱਚ ਸੌਖਾ ਇਹਨਾਂ ਦਾ।
ਟੈਕਸ ਰਾਹੀਂ ਪੈਸੇ ਲੈਣੇ ਆ, ਸਹੂਲਤਾਂ ਰਾਹੀਂ ਪੈਸੇ ਦੇਣੇ ਆ। ਖਜ਼ਾਨਾ ਇੱਧਰੋਂ ਆਊਗਾ, ਇੱਧਰ ਜਾਊਗਾ।
ਫਸਲੀ ਚੱਕਰ ਤੋਂ ਛੁਟਕਾਰੇ ਲਈ ਪੰਜਾਬ ਸਰਕਾਰ ਦਾ ਇੱਕ ਹੋਰ ਉਪਰਾਲਾ।